ਰੰਜਿਸ਼ ਇਹ ਸੀ ਕਿ ਜਿਹੜੀ ਰੀਤੂ ਆ, ਇਹ ਇਹਦੇ ਨਾਲ ਲਿਵਿੰਗ ਦੇ ਵਿੱਚ ਰਹਿ ਰਹੀ ਸੀ। ਪਹਿਲੀ ਪਤਨੀ ਨਾਲ ਇਹਦਾ ਡਿਵੋਰਸ ਹੋਇਆ ਸੀ। ਇਹ ਹੁਣ ਉਹਨੂੰ ਦੁਬਾਰਾ ਚਾਹੁੰਦਾ, ਕਹਿੰਦਾ ਸੀ ਕਿ ਮੈਂ ਆਪਣੀ ਜਿਹੜੀ ਪਹਿਲੀ ਪਤਨੀ ਉਹਨੂੰ ਵਾਪਸ ਲੈ ਕੇ ਆਉਣਾ। ਉਹਦੇ 'ਚ ਇਹਨਾਂ ਦਾ ਆਪਸ ਵਿੱਚ ਘਰੇਲੂ ਝਗੜਾ ਚੱਲਦਾ ਸੀ, ਜਿਸ ਦੇ ਵਿੱਚ ਇਹਨੇ ਉਸ ਦਿਨ ਗੁੱਸੇ ਦੇ ਵਿੱਚ ਆ ਕੇ ਤੇ ਉਹਦੀ ਲੱਤ ਦੇ ਵਿੱਚ ਫੈਰ ਮਾਰਿਆ। ਮਾਨਯੋਗ ਡੀਜੀਪੀ ਸਾਹਿਬ ਦੀਆਂ ਹਦਾਇਤਾਂ ਅਤੇ ਐਸਐਸਪੀ ਮੋਗਾ ਸ਼੍ਰੀ ਅਜੇ ਗਾਂਧੀ ਆਈਪੀਐਸ ਦੀਆਂ ਦਿਸ਼ਾ ਨਿਰਦੇਸ਼ਾਂ ਹੇਠ ਸਾਡੀ ਟੀਮ ਨੇ ਬਹੁਤ ਵੱਡੀ ਸਫਲਤਾ ਪ੍ਰਾਪਤ ਕੀਤੀ ਆ। 5 ਤਰੀਕ ਨੂੰ ਬਸਤੀ ਲੋਹਗੜ੍ਹ ਦੇ ਵਿੱਚ ਇੱਕ ਫਾਇਰਿੰਗ ਹੋਈ ਸੀ। ਲੇਡੀ ਰੀਤੂ ਦੇ ਲੱਤ ਦੇ ਵਿੱਚ ਫਾਇਰ ਕੀਤਾ ਗਿਆ ਸੀ। ਉਹ ਜਦੋਂ ਸਾਨੂੰ ਇਨਫੋਰਮੇਸ਼ਨ ਮੌਸੂਲ ਹੋਈ ਤੇ ਸਾਡੀ ਟੀਮ ਨੇ ਤੁਰੰਤ ਮੌਕੇ ਤੇ ਪਹੁੰਚ ਕੇ ਅਸੀਂ ਮੌਕਾ ਦੇਖਿਆ। ਉਸ ਤੋਂ ਬਾਅਦ ਸਾਨੂੰ ਪਤਾ ਲੱਗਾ ਕਿ ਚਾਰ ਦੋਸ਼ੀ ਆਏ ਸੀ। ਉਹਨਾਂ ਦੋਸ਼ੀਆਂ ਨੇ ਇੱਕ ਰੀਤੂ ਦੇ ਜਿਹੜਾ ਗੁਰਵਿੰਦਰ ਦਾ ਹਸਬੈਂਡ ਸੀ, ਉਹਨੇ ਸਿੱਧਾ ਫਾਇਰ ਕੀਤਾ ਤੇ ਜੋ ਉਹਦੇ ਸਿਰ ਦੇ ਲਾਗੋਂ ਦੀ ਲੰਘ ਗਿਆ ਤੇ ਦੂਜਾ ਫਾਇਰ ਉਹਨੇ ਉਹਦੀ ਲੱਤ 'ਚ ਮਾਰਿਆ। ਉਸ ਤੋਂ ਬਾਅਦ ਅਸੀਂ ਟੀਮਾਂ ਗਠਿਤ ਕਰਕੇ ਤਿੰਨ ਟੀਮਾਂ ਬਣਾਈਆਂ ਗਈਆਂ, ਜਿਹਦੇ ਵਿੱਚ ਐਸਐਚਓ ਧਰਮਕੋਟ ਤੇ ਸੀਆਈਏ ਇੰਚਾਰਜ ਦਲਜੀਤ ਤੇ ਇਹਨਾਂ ਵੱਲੋਂ ਟੀਮਾਂ ਬਣਾ ਕੇ ਅਸੀਂ ਉਹਨਾਂ ਦੀ ਭਾਲ ਸ਼ੁਰੂ ਕੀਤੀ। ਉਸ ਤੋਂ ਬਾਅਦ ਟੈਕਨੀਕਲ ਤਰੀਕੇ ਅਤੇ ਹਿਊਮਨ ਇੰਟੈਲੀਜੈਂਸ ਦੇ ਬਿਹਾਫ ਤੇ ਅਸੀਂ ਅਗਲੇ ਦਿਨ ਇਹਨਾਂ ਨੂੰ ਅਸੀਂ ਗ੍ਰਿਫਤਾਰ ਕੀਤਾ।
ਵਜ੍ਹਾ ਕੀ ਸਰ ਇਹਨਾਂ ਰਹੀ ਹੈ ਸਰ?
ਵਜ੍ਹਾ ਰੰਜਿਸ਼ ਇਹ ਸੀ ਕਿ ਜਿਹੜੀ ਰੀਤੂ ਆ, ਇਹ ਇਹਦੇ ਨਾਲ ਲਿਵਿੰਗ ਦੇ ਵਿੱਚ ਰਹਿ ਰਹੀ ਸੀ। ਪਹਿਲੀ ਪਤਨੀ ਨਾਲ ਇਹਦਾ ਡਿਵੋਰਸ ਹੋਇਆ ਸੀ। ਇਹ ਹੁਣ ਉਹਨੂੰ ਦੁਬਾਰਾ ਚਾਹੁੰਦਾ, ਕਹਿੰਦਾ ਸੀ ਕਿ ਮੈਂ ਆਪਣੀ ਜਿਹੜੀ ਪਹਿਲੀ ਪਤਨੀ ਉਹਨੂੰ ਵਾਪਸ ਲੈ ਕੇ ਆਉਣਾ। ਉਹਦੇ 'ਚ ਇਹਨਾਂ ਦਾ ਆਪਸ ਵਿੱਚ ਘਰੇਲੂ ਝਗੜਾ ਚੱਲਦਾ ਸੀ, ਜਿਸ ਦੇ ਵਿੱਚ ਇਹਨੇ ਉਸ ਦਿਨ ਗੁੱਸੇ ਦੇ ਵਿੱਚ ਆ ਕੇ ਤੇ ਉਹਦੀ ਲੱਤ ਦੇ ਵਿੱਚ ਫੈਰ ਮਾਰਿਆ।
ਸਰ, ਵਿਆਹ ਤਾਂ ਨਹੀਂ ਹੋਇਆ ਸੀ ਪਹਿਲਾਂ ਦੂਸਰੀ ਜਿਹੜੀ ਪਤਨੀ ਉਹਦੇ ਨਾਲ? ਲਿਵਿੰਗ 'ਚ ਸੀਗਾ ਕਿ ਵਿਆਹ ਵੀ ਹੋਇਆ ਸੀ ਸਰ?
ਨਹੀਂ, ਇਹ ਪਹਿਲਾਂ ਜੋ ਸਾਨੂੰ ਇਨਫੋਰਮੇਸ਼ਨ ਮਿਲੀ ਆ, ਹੁਣ ਸਾਨੂੰ ਇਨਫੋਰਮੇਸ਼ਨ ਮਿਲੀ ਆ ਕਿ ਇਹ ਉਹਦੇ ਨਾਲ ਵਿਆਹੀ ਹੋਈ ਸੀ।
ਸਰ, ਬੱਚੇ ਵੀ ਹੈ?
ਇੱਕ ਬੇਟਾ ਜੀ ਉਹਨਾਂ ਦਾ।
ਤੇ ਬਾਕੀ ਜਿਹੜੇ ਤਿੰਨ ਜਣੇ ਆ ਸਰ, ਉਹ ਕੌਣ ਸੀ, ਇਹਨਾਂ ਨਾਲ ਕੀ ਰਿਲੇਸ਼ਨ ਸੀ?
ਇਹ ਇਹਦੇ ਦੋਸਤ ਹੀ ਨੇ। ਇਹਨਾਂ ਦੇ ਵਿੱਚੋਂ ਦੋ ਦੋ ਨੂਰਪੁਰ ਹਕੀਮਾਂ ਦੇ ਨੇ ਤੇ ਦੋ ਜਿਹੜੇ ਹੈਗੇ ਆ ਕੜਿਆਲ ਪਿੰਡ ਦੇ ਨੇ।
ਰਿਕਵਰੀ ਕੀ ਕੀ ਹੈ ਸਰ?
ਰਿਕਵਰੀ ਇਹਨਾਂ ਕੋਲ ਇੱਕ ਦੇਸੀ ਪਿਸਟਲ 32 ਬੋਰ ਸਮੇਤ ਇੱਕ ਖਾਲੀ ਮੈਗਜ਼ੀਨ ਤੇ ਇੱਕ ਬਰੀਜਾ ਕਾਰ ਤੇ ਚਾਰ ਮੋਬਾਈਲ ਰਿਕਵਰ ਕੀਤੇ।
ਸਰ, ਸਾਰੇ ਦੋਸ਼ੀ ਕਾਬੂ ਆ ਗਏ ਜੀ?
ਹਾਂਜੀ, ਚਾਰ ਦੇ ਚਾਰ ਦੋਸ਼ੀ ਅਸੀਂ ਕਾਬੂ ਕਰ ਲਏ।
ਸਰ, ਕਿੱਥੋਂ ਲਿਆਂਦਾ ਸੀ ਅਸਲਾ ਉਸਲਾ ਇਹਨਾਂ ਦਾ ਸਰ?
ਇਹ ਅਸੀਂ ਅੱਗੇ ਇਨਵੈਸਟੀਗੇਟ ਕਰ ਰਹੇ ਹਾਂ। ਜੋ ਵੀ ਅੱਗੇ ਇਨਵੈਸਟੀਗੇਟ ਕਰਾਂਗੇ, ਉਹਦੇ ਵਿੱਚ ਤੁਹਾਡੇ ਸਾਹਮਣੇ ਲਿਆ ਦਿੱਤੇ ਜਾਣਗੇ ਤੱਥ।
ਸਰ, ਕੋਈ ਮਾਨਯੋਗ ਅਦਾਲਤ ਪੇਸ਼ ਕੀਤਾ ਸਰ?
ਅੱਜ ਅਸੀਂ ਇਹਨਾਂ ਨੂੰ ਮਾਨਯੋਗ ਅਦਾਲਤ ਦੇ ਪੇਸ਼ ਕਰਾਂਗੇ।